ਅੱਜ ਦੂਜੇ ਦਿਨ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਬਖਸ਼ਿਸ਼ ਦੇ ਨਾਲ ਵਿਚਾਰ ਦੇ ਨਾਲ ਜੁੜਨ ਦਾ ਯਤਨ ਕਰੀਏ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਮਹਿਮਾ ਬੇਅੰਤ ਹੈ। ਨਾ ਤੇ ਸਾਧ ਸੰਗਤ ਜੀ ਇਸ ਧਰਤੀ ਤੇ ਜਾਂ ਕਿਸੇ ਹੋਰ ਧਰਤੀ ਤੇ ਇੰਨਾ ਕਾਗਜ਼ ਆ, ਨਾ ਹੀ ਕਲਮਾਂ ਹੈਗੀਆਂ, ਨਾ ਹੀ ਸਿਆਹੀ ਹੈਗੀ ਹੈ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਸਿਫਤ ਸਲਾਹ ਸੰਪੂਰਨ ਲਿਖੀ ਜਾ ਸਕੇ, ਸੰਪੂਰਨ ਗੁਰੂ ਮਹਾਰਾਜ ਦੀ ਮਹਿਮਾ ਲਿਖੀ ਜਾ ਸਕੇ। ਇੰਨੇ ਕਾਗਜ਼, ਇੰਨੇ ਸਿਆਹੀ, ਇੰਨੀਆਂ ਕਲਮਾਂ ਨਹੀਂ ਦੁਨੀਆ ਤੇ ਬਣੀਆਂ। ਇੱਥੇ ਤੇ ਉਹੀ ਸਤਿਗੁਰੂ ਪਾਤਸ਼ਾਹ ਜੀ ਦਾ ਬਚਨ ਯਾਦ ਆ ਜਾਂਦਾ ਆ ਜਿੱਥੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ, ਸਭ ਸੁਰਤੀ ਮਿਲ ਸੁਰਤ ਕਮਾਈ, ਸਭ ਕੀਮਤ ਮਿਲ ਕੀਮਤ ਪਾਈ, ਗਿਆਨੀ ਧਿਆਨੀ ਗੁਰ ਗੁਰ ਹਾਈ, ਕਹਿਣ ਨਾ ਜਾਈ ਤੇਰੀ ਤਿਲ ਵਡਿਆਈ। ਕਿ ਜਿੰਨੀਆਂ ਵੱਡੀਆਂ ਵੱਡੀਆਂ ਸੁਰਤਾਂ ਪਹੁੰਚੀਆਂ ਵਾਲੇ ਨੇ ਨਾ, ਉਹ ਸਾਰੇ ਵੀ ਇਕੱਠੇ ਹੋ ਜਾਣ, ਜਿੰਨੇ ਵੀ ਗਿਆਨੀ ਨੇ, ਧਿਆਨੀ ਨੇ, ਗੁਰ ਗੁਰਹਾਈ ਨੇ, ਸਤਿਗੁਰੂ ਮਹਾਰਾਜ ਕਹਿੰਦੇ ਸਾਰੇ ਮਿਲ ਕੇ ਆਪ ਜੀ ਦੀ ਮਹਿਮਾ ਗਾਉਣ ਲੱਗ ਜਾਣ ਤੇ ਤਿਲ ਜਿੰਨੀ ਵੀ, ਤਿਲ ਕਿੰਨਾ ਕੁ ਹੁੰਦਾ ਪਿਆਰਿਓ, ਕਹਿਣ ਨਾ ਜਾਈ ਤੇਰੇ ਤਿਲ ਵਡਿਆਈ, ਤਿਲ ਜਿੰਨੀ ਵੀ ਵਡਿਆਈ ਨਹੀਂ ਕਹੀ ਜਾ ਸਕਦੀ। ਇੰਨੇ ਕੁ ਬੇਅੰਤ ਸਤਿਗੁਰੂ ਮਹਾਰਾਜ ਦੇ ਗੁਣ ਨੇ। ਤੇ ਮੈਂ ਉਦੋਂ ਵੀ ਬੇਨਤੀ ਕੀਤੀ ਸੀ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਜੀਵਨ ਬੇਸ਼ੱਕ 42 ਸਾਲ ਦੀ ਉਮਰ ਆਯੂ ਸੀ ਮਹਾਰਾਜ ਦੀ, ਪਰ ਉਸ 42 ਸਾਲਾਂ ਨੂੰ ਜੇਕਰ ਬਿਆਨ ਕਰਨਾ ਹੋਵੇ ਤੇ 42 ਯੁੱਗ ਵੀ ਥੋੜ੍ਹੇ ਪੈ ਜਾਣੇ ਆ ਪਿਆਰਿਓ। ਇੰਨੀ ਕੁ ਵਿਸ਼ਾਲ ਸਤਿਗੁਰਾਂ ਦੀ, ਇੰਨੀ ਕੁ ਵਿਸ਼ਾਲ, ਇੱਦਾਂ ਕਹਿ ਲਓ ਕਿ ਲਫ਼ਜ਼ ਨਹੀਂ ਹੈਗਾ, ਲਫ਼ਜ਼ਾਂ ਦੇ ਵਿੱਚ ਆਪਾਂ ਬੰਦ ਨਹੀਂ ਕਰ ਸਕਦੇ, ਵਿਸ਼ਾਲ ਕਹਿ ਦੇਵਾਂਗੇ ਉਹ ਵੀ ਘੱਟ ਪੈ ਜਾਏਗਾ। ਇੰਨੇ ਕੁ ਸਤਿਗੁਰੂ ਮਹਾਰਾਜ ਦੀ ਮਹਿਮਾ ਵਡਿਆਈ ਹੈ। ਸੋ ਰਹੋ ਵਿਚਾਰ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਆਪ ਹੀ ਕਿਰਪਾ ਕਰਨ, ਰਸਨਾ ਤੇ ਵਸ ਜਾਣ, ਆਪਣੇ ਪਾਵਨ ਪਵਿੱਤਰ ਮਹਾਨ ਜੀਵਨ ਦੀ ਕਥਾ ਵਿਚਾਰ ਆਪ ਹੀ ਬਖਸ਼ਿਸ਼ ਕਰਦੇ ਰਹਿਣ। ਨਾ ਹਉ ਜਤੀ ਸਤੀ ਨਹੀਂ ਪੜਿਆ, ਮੂਰਖ ਮੁਗਧਾ ਜਨਮ ਭਇਆ, ਪ੍ਰਣਵਤ ਨਾਨਕ ਤਿਨ ਕੀ ਸਰਣਾ, ਜਿਨ ਤੂੰ ਨਾਹੀ ਵਿਸਰਿਆ। ਜਪ ਤਪ ਸੰਜਮ ਧਰਮ ਨਾ ਕਮਾਇਆ, ਸੇਵਾ ਸਾਧਨਾ ਜਾਣਿਆ ਹਰ ਰਾਇਆ। ਕਹੋ ਨਾਨਕ ਹਮ ਨੀਚ ਕਰਮਾ, ਸਰਣ ਪਰੇ ਕੀ ਰਾਖੋ ਸਰਮਾ। ਰਸਨਾ ਪਵਿੱਤਰ ਕਰੋ ਸਾਧ ਸੰਗਤ, ਅਸੀਸ ਦਿਓ ਪਿਆਰ ਦੇ ਨਾਲ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਆਪਣੇ ਜੀਵਨ ਤੋਂ ਪਹਿਲਾਂ ਦੀ ਕਥਾ ਜੋ ਲਿਖੀ, ਜਿਹੜੀਆਂ ਆਪਾਂ ਕੱਲ੍ਹ ਪਰਸੋਂ ਦੋ ਕੁ ਦਿਨ ਵਿਚਾਰਾਂ ਕੁਝ ਕੀਤੀਆਂ। ਜਦੋਂ ਵੀ ਨਾ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਕੋਈ ਕਥਾ ਵਿਚਾਰ ਆਰੰਭ ਕਰਦਾ ਆ ਤੇ ਸਭ ਤੋਂ ਪਹਿਲਾਂ ਜਾਂ ਐਂਡ ਤੇ ਉਹ ਲੜਾਈ ਤੇ ਗੱਲ ਖਤਮ ਕਰਦਾ, ਝਗੜੇ ਤੇ, ਜੰਗ ਦੇ ਉੱਪਰ। ਪਰ ਸਾਧ ਸੰਗਤ ਜੀ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਤੋਂ ਪੁੱਛੋ, ਸਤਿਗੁਰੂ ਖੁਦ ਦੱਸਦੇ ਆ ਕਿ ਸਾਡਾ ਜੀਵਨ ਦਾ ਅਰਥ ਕੀ ਸੀ, ਮਨੋਰਥ ਕੀ ਸੀ। ਮੈਂ ਹੂੰ ਪਰਮ ਪੁਰਖ ਕੋ ਦਾਸਾ, ਦੇਖਣ ਆਇਓ ਜਗਤ ਤਮਾਸ਼ਾ। ਕਹਿੰਦੇ ਅਸੀਂ ਤੇ ਉਸ ਅਕਾਲ ਪੁਰਖ ਦੇ ਦਾਸ ਹਾਂ ਤੇ ਆਹ ਜਗਤ ਦਾ ਤਮਾਸ਼ਾ ਜਿਹੜਾ ਇਹਨੂੰ ਵੇਖਣ ਵਾਸਤੇ ਆਏ ਹਾਂ।
ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਧਰਮ ਚਲਾਵਣ ਸੰਤ ਉਭਾਰਨ, ਦੁਸ਼ਟ ਸਭਨ ਕੋ ਮੂਲ ਉਪਾਰਨ। ਕਿਸੇ ਸਾਧ ਸੰਗਤ ਦੇ ਇਨਸਾਨ ਨੂੰ ਨਹੀਂ, ਕਿਸੇ ਧਰਮ ਨੂੰ ਨਹੀਂ। ਮਹਾਰਾਜ ਨੇ ਇੱਥੇ ਆਖਿਆ ਦੁਸ਼ਟ ਸਭਨ ਕੋ ਮੂਲ ਉਪਾਰਨ ਜਾਂ ਦੁਸ਼ਟ ਦੋਖੀਆਂ ਨੂੰ ਪਕੜ ਪਛਾਰਨ, ਇਹ ਵੀ ਸ਼ਬਦ ਮਹਾਰਾਜ ਨੇ ਲਿਖਿਆ। ਸਤਿਗੁਰੂ ਪਾਤਸ਼ਾਹ ਜੀ ਦੇ ਕਹਿਣ ਦਾ ਅਰਥ ਸੀ ਕਿ ਜਿਹੜੇ ਤੇ ਦੁਸ਼ਟ ਨੇ, ਜਿਨ੍ਹਾਂ ਦੇ ਜੀਵਨ ਦੇ ਵਿੱਚ ਗਿਰਾਵਟ ਆ ਚੁੱਕੀ ਹੈ, ਮਹਾਰਾਜ ਕਹਿੰਦੇ ਨੇ ਉਹਨਾਂ ਨੂੰ ਜੜ੍ਹਾਂ ਤੋਂ ਪੁੱਟਣ ਵਾਸਤੇ ਅਸੀਂ ਆਏ ਹਾਂ। ਤੇ ਇੱਥੇ ਇਹ ਨਹੀਂ ਸਾਧ ਸੰਗਤ ਜੀ ਕਿ ਮੁਗਲਾਂ ਨੂੰ ਮਹਾਰਾਜ ਨੇ ਲਿਖਿਆ, ਮੁਗਲ ਨਹੀਂ ਲਿਖਿਆ, ਨਾ ਤੁਰਕ ਲਿਖਿਆ, ਨਾ ਮੁਗਲ ਲਿਖਿਆ, ਨਾ ਕਿਸੇ ਹੋਰ ਦਾ। ਮਹਾਰਾਜ ਨੇ ਉੱਥੇ ਦੁਸ਼ਟ ਲਿਖਿਆ। ਤੇ ਉਹ ਦੁਸ਼ਟ ਭਾਵੇਂ ਸਾਧ ਸੰਗਤ ਸਿੱਖੀ ਦਾ ਪ੍ਰਚਾਰ ਕਰਨ ਵਾਲਾ ਕਥਾਵਾਚਕ ਮਸੰਦ ਹੀ ਕਿਉਂ ਨਾ ਹੋਵੇ, ਮਸੰਦ ਵੀ ਜਦੋਂ ਭ੍ਰਿਸ਼ਟੇ ਗਏ, ਦੁਸ਼ਟ ਬਣ ਗਏ, ਮਹਾਰਾਜ ਨੇ ਉਹਨਾਂ ਨੂੰ ਵੀ ਸਜ਼ਾ ਦਿੱਤੀ। ਪਾਤਸ਼ਾਹ ਨੇ ਇੱਥੇ ਇਹ ਗੱਲ ਬਿਆਨ ਕਰਕੇ ਸਾਨੂੰ ਸਮਝਾ ਦਿੱਤੀ ਕਿ ਇਹ ਮਤ ਸਮਝ ਲੈਣਾ ਕਿ ਕਿਸੇ ਖਾਸ ਇਨਸਾਨ ਨੂੰ ਜਾਂ ਕਿਸੇ ਖਾਸ ਬੰਦਿਆਂ ਦੇ ਅਸੀਂ ਖਿਲਾਫ ਹਾਂ। ਮਹਾਰਾਜ ਸੱਚੇ ਪਾਤਸ਼ਾਹ ਨੇ ਆਖਿਆ ਕਿ ਦੁਸ਼ਟ ਜਿਹੜੇ ਨੇ, ਜਿਹੜੇ ਦੁਸ਼ਟ ਬਣਨਗੇ, ਅਸੀਂ ਉਹਨਾਂ ਦੇ ਨਾਲ ਜੰਗ ਕਰਾਂਗੇ, ਤੇ ਦੁਸ਼ਟ ਭਾਵੇਂ ਕੋਈ ਵੀ ਹੋਵੇ। ਤੇ ਸਭ ਤੋਂ ਪਹਿਲਾਂ ਆਖਿਆ ਧਰਮ ਚਲਾਵਣ, ਧਰਮ ਜਿਹੜਾ ਆ ਉਹਨੂੰ ਚਲਾਉਣ ਵਾਸਤੇ, ਧਰਮ ਹੇਤ ਗੁਰਦੇਵ ਪਠਾਏ। ਅਕਾਲ ਪੁਰਖ ਨੇ ਧਰਮ ਵਾਸਤੇ, ਧਰਮ ਦੇ ਕਰਮ ਕਰਨ ਵਾਸਤੇ ਸਾਨੂੰ ਇੱਥੇ ਭੇਜਿਆ। ਸੋ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਪ੍ਰਕਾਸ਼ ਹੋਇਆ ਪਟਨੇ ਸਾਹਿਬ ਦੀ ਪਾਵਨ ਧਰਤੀ ਤੇ। ਸਤਿਗੁਰੂ ਮਹਾਰਾਜ ਨੇ ਆਖਿਆ ਤਹੀਂ ਪ੍ਰਕਾਸ਼ ਹਮਾਰਾ ਭਇਓ, ਪਟਨੇ ਸ਼ਹਿਰ ਵਿਖੈ ਭਵ ਲਇਓ। ਮੈਂ ਪ੍ਰਕਾਸ਼ ਦੇ ਤੇ ਭਵ ਦੇ ਅਰਥ ਕੱਲ੍ਹ ਆਪ ਜੀ ਨੂੰ ਸੁਣਾਏ ਸਨ ਕਿ ਭਵ ਦਾ ਅਰਥ ਆ ਪੈਦਾ ਹੋਣਾ ਜਾਂ ਪ੍ਰਗਟ ਹੋ ਜਾਣਾ, ਤੇ ਪ੍ਰਕਾਸ਼ ਦੇ ਅਰਥ ਨੇ ਗਰਭ ਧਾਰਨ ਕਰ ਲੈਣਾ। ਸੋ ਇਹ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਦੋ ਬਚਨ ਕੀਤੇ ਕਿ ਪਟਨਾ ਸ਼ਹਿਰ ਦੀ ਪਾਵਨ ਧਰਤੀ ਹੈ ਜਿੱਥੇ ਅਸੀਂ ਭਵ ਲਿਆ, ਸਾਡਾ ਜਿੱਥੇ ਆਉਣਾ ਹੋਇਆ ਦੁਨੀਆ ਦੇ ਵਿੱਚ। ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਕਿਰਪਾ ਕੀਤੀ ਸਾਧ ਸੰਗਤ ਜੀ ਇੱਥੋਂ ਤੱਕ ਕਿ ਸਾਧ ਸੰਗਤ ਜਦੋਂ ਪਟਨੇ ਸਾਹਿਬ ਦੇ ਵਿੱਚ ਗੁਰੂ ਸਾਹਿਬ ਜੀ ਪ੍ਰਗਟ ਹੋਏ ਨੇ, ਇੱਕ ਇੱਥੇ ਖੁਸ਼ੀ ਮਨਾਈ ਗਈ, ਦੂਜੀ ਖੁਸ਼ੀ ਮਨਾਈ ਗਈ, ਬਹੁਤ ਜ਼ਿਆਦਾ ਜਿੱਥੇ ਖੁਸ਼ੀ ਹੋਈ ਉਹ ਸੀ ਦਮਦਮਾ ਸਾਹਿਬ ਅਸਾਮ ਦੀ ਧਰਤੀ ਤੇ, ਜਿੱਥੇ ਗੁਰੂ ਤੇਗ ਬਹਾਦਰ ਮਹਾਰਾਜ ਰਾਜਾ ਬਿਸ਼ਨ ਸਿੰਘ ਦੇ ਨਾਲ ਪਹੁੰਚੇ ਸਨ। ਹੁਣ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪ੍ਰਕਾਸ਼ ਦੇ ਸਮੇਂ ਮੰਦਰ ਦੇ ਵਿੱਚ ਜਿੱਥੇ ਗੁਰੂ ਸਾਹਿਬ ਦਾ ਆਉਣਾ ਹੋਇਆ, ਉੱਥੇ ਕਹਿੰਦੇ ਨੇ ਇੱਕਦਮ ਬੜਾ ਚਾਨਣ ਹੋਇਆ ਤੇ ਅਸਮਾਨ ਤੋਂ ਦੇਵਤਿਆਂ ਨੇ ਫੁੱਲਾਂ ਦੀ ਵਰਖਾ ਵੀ ਕੀਤੀ। ਇੱਦਾਂ ਦਾ ਹੈਰਾਨੀਜਨਕ ਅਚਰਜ ਜਿਹੜਾ ਕੌਤਕ ਹੋਇਆ ਕਿ ਲੋਕਾਂ ਨੇ ਵੇਖਿਆ ਵੀ ਅੱਖਾਂ ਦੇ ਨਾਲ, ਪਟਨੇ ਦੀਆਂ ਸੰਗਤਾਂ ਨੇ ਤੱਕਿਆ ਵੀ, ਪਰ ਈਸ਼ਵਰੀ ਮਾਇਆ ਦੇ ਕਾਰਨ ਸਾਧ ਸੰਗਤ ਜੋ ਇਹ ਗੱਲ ਨੂੰ ਸਮਝ ਨਹੀਂ ਪਾਏ ਪੂਰਨ ਤੌਰ ਤੇ ਕਿ ਇਹ ਬਾਲਕ ਜੋ ਜਿਹਨੇ ਪ੍ਰਕਾਸ਼ ਧਾਰਨ ਕੀਤਾ, ਪ੍ਰਗਟ ਹੋਇਆ ਜਿਹੜਾ ਬਾਲਕ, ਇਹਨੇ ਸਾਡੀ ਰੱਖਿਆ ਕਰਨੀ, ਇਹ ਸਰਵ ਸ਼ਕਤੀਮਾਨ ਹੈ, ਇਹਨਾਂ ਨੇ ਸਾਨੂੰ ਧਰਮ ਦੇ ਉੱਪਰ ਰਾਹ ਦੇ ਉੱਪਰ ਚਲਾਉਣ ਵਾਸਤੇ ਜੀਵਨ ਇੱਥੇ ਦੁਨੀਆ ਦੇ ਵਿੱਚ ਆਉਣਾ ਕੀਤਾ ਹੈ। ਇਹ ਸਾਧ ਸੰਗਤ ਈਸ਼ਵਰੀ ਮਾਇਆ ਦੇ ਕਾਰਨ ਲੋਕ ਸਮਝ ਨਹੀਂ ਪਾਏ। ਤੇ ਆਪਾਂ ਵਿਚਾਰ ਕੀਤੀ ਸੀ ਸਾਧ ਸੰਗਤ ਜੀ, ਫਕੀਰ ਜਿਹੜਾ ਸਤਿਗੁਰਾਂ ਦੇ ਦਰਸ਼ਨਾਂ ਵਾਸਤੇ ਆਇਆ ਭੀਖਣ ਸ਼ਾਹ, ਉਹਨੂੰ ਜਦੋਂ ਇਲਮ ਹੋਇਆ, ਇਹ ਸਾਧ ਸੰਗਤ ਜੀ ਜਿਹੜਾ ਭਜਨ ਕਰਨ ਵਾਲਾ ਬੰਦਗੀ ਕਰਨ ਵਾਲਾ ਆ, ਉਹਨੂੰ ਪਰਮਾਤਮਾ ਦੀ ਬਖਸ਼ਿਸ਼ ਹੋ ਜਾਂਦੀ ਹੈ। ਉਹ ਸਮਝ ਜਾਂਦਾ ਹੈ ਕਿ ਕਿੱਥੇ ਕੋਈ ਸਾਧ ਸੰਗਤ ਜੀ ਨਾਮ ਜਪਣ ਵਾਲੀ ਰੂਹ ਹੈ, ਭਜਨ ਵਾਲੀ ਹੈ, ਉਹ ਪਛਾਣ ਕਰ ਲੈਂਦੇ ਨੇ। ਤਾਂ ਹੀ ਮਹਾਰਾਜ ਨੇ ਆਖਿਆ ਬ੍ਰਹਮ ਗਿਆਨੀ ਕੀ ਗਤ ਬ੍ਰਹਮ ਗਿਆਨੀ ਜਾਣੈ। ਜਿਹੜਾ ਬ੍ਰਹਮ ਗਿਆਨੀ ਆ ਉਹ ਜਾਣ ਲੈਂਦਾ ਸਾਹਮਣੇ ਵਾਲੇ ਬ੍ਰਹਮ ਗਿਆਨੀ ਨੂੰ। ਸੋ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਕਿਰਪਾ ਕੀਤੀ ਸਾਧ ਸੰਗਤ ਜੀ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਮਿਲਣ ਵਾਸਤੇ ਭੀਖਣ ਸ਼ਾਹ ਫਕੀਰ ਜਿਹੜਾ ਉਹ ਵੀ ਆਇਆ। ਜਦੋਂ ਗੁਰੂ ਸਾਹਿਬ ਦਾ ਪ੍ਰਕਾਸ਼ ਹੋਇਆ ਨਾ, ਉਹਨੇ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਵੱਲ ਮੁਖ ਕਰਕੇ ਉਸ ਸਮੇਂ ਸਿਜਦਾ ਵੀ ਕੀਤਾ। ਫਿਰ ਦਰਸ਼ਨ ਕਰਨ ਲਈ ਆਇਆ, ਉਹ ਵੀ ਆਪ ਜੀ ਨੇ ਸਰਵਣ ਕੀਤੀ ਵਿਚਾਰ ਕਿ 3 ਮਹੀਨਿਆਂ ਦੀ ਆਯੂ ਸੀ ਗੁਰੂ ਸਾਹਿਬ ਦੀ ਜਦੋਂ ਉਹ ਆਇਆ, ਭਾਵ ਮਹਾਰਾਜ ਚੱਲ ਫਿਰ ਨਹੀਂ ਸੀ ਸਕਦੇ। ਸੋ ਜਿਵੇਂ ਜਿਵੇਂ ਹੁਣ ਪਤਾ ਲੱਗਦਾ ਹੈ ਸੰਗਤਾਂ ਨੂੰ, ਸਾਰੇ ਆਉਣ ਆਉਣ ਦਰਸ਼ਨ ਦੀਦਾਰ ਕਰਦੇ ਨੇ। ਖਾਸ ਕਰ ਇਸਤਰੀਆਂ ਜਿਹੜੀਆਂ ਨੇ ਇੱਥੋਂ ਦੀਆਂ ਰਹਿਣ ਵਾਲੀਆਂ ਦਾਸੀਆਂ, ਉਹ ਬੜੇ ਚਾਅ ਦੇ ਨਾਲ ਗੋਬਿੰਦ ਰਾਏ ਜੀ ਦੇ ਦੀਦਾਰ ਕਰਦੇ ਨੇ। ਹੁਣ ਮਹਾਰਾਜ ਸੱਚੇ ਪਾਤਸ਼ਾਹ ਜੀ ਜਿਵੇਂ ਸਾਧ ਸੰਗਤ ਚੱਲਣ ਫਿਰਨ ਵਾਲੇ ਹੋਏ ਤੇ ਸਾਥੀ ਬੱਚਿਆਂ ਨੂੰ ਨਾਲ ਲੈ ਕੇ ਖੇਡਣ ਖੇਡਣ ਜਾਂਦੇ ਨੇ, ਤੇ ਖੇਡਾਂ ਇਹੋ ਜਿਹੀਆਂ ਖੇਡਦੇ ਨੇ ਜਿਹੜੀਆਂ ਅੱਗੇ ਜਾ ਕੇ ਸੱਚਮੁੱਚ ਦੀਆਂ ਖੇਡਾਂ ਬਣ ਜਾਣੀਆਂ ਨੇ। ਸੱਚਮੁੱਚ ਦਾ ਜੀਵਨ ਦੇ ਵਿੱਚ ਉਹਨਾਂ ਖੇਡਾਂ ਨੇ ਕੰਮ ਆਉਣਾ ਆ, ਇੱਦਾਂ ਦੀਆਂ ਖੇਡਾਂ ਖੇਡਦੇ ਨੇ। ਖੇਡਾਂ ਇਹੋ ਜਿਹੀਆਂ ਖੇਡਦੇ ਨੇ ਜਿਹੜੀਆਂ ਅੱਗੇ ਚੱਲ ਕੇ ਸੱਚਮੁੱਚ ਦਾ ਜੀਵਨ ਜਿਹੜਾ ਬਣ ਜਾਣੀ ਹੈ। ਇੱਕ ਪਾਸੇ ਤੁਰਕਾਂ ਨੂੰ ਬਣਾ ਲੈਣਾ, ਇੱਕ ਪਾਸੇ ਸਿੱਖ ਖੜ੍ਹੇ ਕਰ ਲੈਣੇ, ਸਾਥੀਆਂ ਨੂੰ ਵੰਡ ਲੈਣਾ, ਫਿਰ ਉਹਨਾਂ ਵਿੱਚ ਕਾਨੇ ਫੜਾ ਕੇ ਸਾਧ ਸੰਗਤ ਜੰਗ ਕਰਾਉਣੀ, ਤੁਰਕ ਹਾਰ ਜਾਣੇ, ਸਿੱਖਾਂ ਨੇ ਜਿੱਤ ਜਾਣਾ। ਫਿਰ ਮਹਾਰਾਜ ਨੇ ਉਹਨਾਂ ਨੂੰ ਕੁਝ ਨਾ ਕੁਝ ਇਨਾਮ ਦੇਣਾ ਜੋ ਬਣ ਸਕਦਾ ਉਸ ਸਮੇਂ। ਫਿਰ ਕਈ ਵਾਰੀ ਗੰਗਾ ਦੇ ਸਾਧ ਸੰਗਤ ਜੀ ਤੱਟ ਦੇ ਉੱਪਰ ਗੰਗਾ ਦੇ ਕਿਨਾਰੇ ਜਾਣਾ, ਮਾਮਾ ਕਿਰਪਾਲ ਚੰਦ ਜੀ ਹਰ ਵੇਲੇ ਮਹਾਰਾਜ ਦੇ ਨਾਲ ਰਹਿੰਦੇ ਨੇ, ਜਿੱਥੇ ਜਿੱਥੇ ਉਹਨਾਂ ਨੇ ਜਾਣਾ ਹਰ ਸਮੇਂ ਉਹਨਾਂ ਦੇ ਨਾਲ ਰਹਿਣਾ। ਤੇ ਸਾਧ ਸੰਗਤ ਜੀ ਸਤਿਗੁਰੂ ਪਾਤਸ਼ਾਹ ਜੀ ਇੱਦਾਂ ਕਈ ਤਰ੍ਹਾਂ ਦੇ ਕੌਤਕ ਕਰਦੇ ਰਹੇ। ਸਮਾਂ ਲੰਘਦਾ ਗਿਆ ਤੇ ਪੰਡਿਤ ਸ਼ਿਵ ਦੱਤ ਸੀ ਉੱਥੇ ਰਹਿੰਦਾ ਪਟਨੇ ਸਾਹਿਬ ਦੀ ਧਰਤੀ ਤੇ। 6 ਸਾਲ ਦੇ ਆਯੂ ਜਿਹੜੀ ਹੈ ਮਹਾਰਾਜ ਜੀ ਕਹਿੰਦੇ ਨੇ ਪਟਨੇ ਸਾਹਿਬ ਬਿਤਾਈ 6 ਸਾਲ। ਸੋ ਸਤਿਗੁਰੂ ਪਾਤਸ਼ਾਹ ਜੀ ਕਿਰਪਾ ਕਰਨ ਸਾਧ ਸੰਗਤ ਜੀ ਕਹਿੰਦੇ ਨੇ ਸ਼ਿਵ ਦੱਤ ਜਿਹੜਾ ਪੰਡਿਤ ਆ ਉਹ ਵੀ ਬਾਲ ਗੋਬਿੰਦ ਰਾਏ ਨੂੰ ਕਈ ਵਾਰੀ ਮਿਲਿਆ ਤੇ ਉਹਨੂੰ ਬੜੇ ਪਿਆਰੇ ਲੱਗਦੇ ਸੀ ਸਾਹਿਬਜ਼ਾਦਾ ਜੀ। ਉਹਨੂੰ ਬੜਾ ਪਿਆਰ ਆਉਂਦਾ ਸੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਵੱਲ ਵੇਖ ਕੇ। ਤੇ ਭਜਨ ਬੰਦਗੀ ਵਾਲੀ ਰੂਹ ਆਤਮਾ ਸੀ। ਰਾਮਚੰਦਰ ਜੀ ਨੂੰ ਸਾਧ ਸੰਗਤ ਯਾਦ ਕਰਨਾ, ਬੜੇ ਦਰਸ਼ਨਾਂ ਦੀ ਮੰਗ ਕਰਨੀ, ਰੋਜ਼ ਹੀ ਲੱਡੂ ਲੈ ਕੇ ਥਾਲ ਵਿੱਚ ਆਰਤੀ ਕਰਨੀ ਤੇ ਭੋਗ ਲਵਾਉਣ ਵਾਸਤੇ ਲੱਡੂ ਰੱਖ ਦੇਣੇ, ਰੋਜ਼ ਹੀ ਕਹਿਣਾ ਕਿ ਭੋਗ ਲਾਓ। ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ ਸਾਧ ਸੰਗਤ ਜੀ ਇਹ ਖਿੱਚ ਜਿਹੜੀ ਵੱਧਦੀ ਗਈ ਕਿ ਦਰਸ਼ਨਾਂ ਦੀ ਮੰਗ ਕਰਨ ਲੱਗ ਪਏ, ਇਹ ਪ੍ਰਭੂ ਜੀ ਰਾਮ ਜੀ ਮੈਨੂੰ ਦਰਸ਼ਨ ਦਿਓ। ਇਹ ਤਾਂਘ ਵੱਧਦੇ ਜਾਂਦੇ ਆ, ਵੱਧਦੇ ਜਾਂਦੀ।
ਤੇ ਸਾਧ ਸੰਗਤ ਭਜਨ ਬੰਦਗੀ ਜਿਵੇਂ ਜਿਵੇਂ ਕਰਦੇ ਰਹੇ, ਲੱਡੂਆਂ ਦਾ ਭੋਗ ਲਵਾਉਣਾ। ਹੁਣ ਸਤਿਗੁਰੂ ਕਲਗੀਧਰ ਪਾਤਸ਼ਾਹ ਜੀ, ਜਿਨ੍ਹਾਂ ਦਾ ਪਹਿਲਾ ਨਾਮ ਗੋਬਿੰਦ ਰਾਏ ਹੈ, ਪਰ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਜਦੋਂ ਹੁਕਮਨਾਮਾ ਭੇਜਿਆ ਹੋਵੇ, ਉਹਦੇ ਵਿੱਚ ਗੋਬਿੰਦ ਦਾਸ ਵੀ ਲਿਖਿਆ, ਗੋਬਿੰਦ ਦਾਸ। ਜਾਂ ਆਪਾਂ ਜਦੋਂ ਪੜ੍ਹਦੇ ਹਾਂ, ਸਗਲ ਦਵਾਰ ਕੋ ਛਾੜ ਕੇ ਗਇਓ ਤੁਹਾਰੋ ਦਵਾਰ, ਬਾਹਿ ਗਏ ਕੀ ਲਾਜ ਅਸ ਗੋਬਿੰਦ ਦਾਸ ਤੁਹਾਰੋ, ਉੱਥੇ ਵੀ ਦਾਸ ਲਿਖਿਆ ਗੁਰੂ ਸਾਹਿਬ ਨੇ। ਸੋ ਬਾਲਾ ਪ੍ਰੀਤਮ ਜਿਹੜਾ ਨਾਮ ਹੈ ਮਹਾਰਾਜ ਦਾ ਪਿਆ ਨਾ, Guru Gobind Singh ਮਹਾਰਾਜ ਦਾ, ਇਹ ਕਹਿੰਦੇ ਨੇ ਪੰਡਿਤ ਸ਼ਿਵਦੱਤ ਨੇ ਹੀ ਰੱਖਿਆ ਸੀ। ਉੱਥੇ ਲੱਡੂਆਂ ਦਾ ਭੋਗ ਲਵਾਉਣਾ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਜਦੋਂ ਉੱਥੇ ਗਏ ਤੇ ਇਹਨਾਂ ਨੇ ਰੋਜ਼ ਹੀ ਜਦੋਂ ਉਹਨੇ ਅੱਖਾਂ ਮੀਚ ਕੇ ਭਜਨ ਕਰਦੇ ਹੋਣਾ, ਇੱਕ ਲੱਡੂ ਚੁੱਕ ਕੇ ਲੈ ਜਾਣਾ ਰੋਜ਼ ਹੀ। ਇੱਕ ਦਿਨ ਫਿਰ ਪੰਡਿਤ ਨੇ ਵੇਖ ਲਿਆ ਤੇ ਮਗਰ ਦੌੜ ਪਿਆ। ਮਗਰ ਦੌੜਿਆ ਜਾਂਦਾ ਮਹਾਰਾਜ ਦੇ, ਗੋਬਿੰਦ ਰੁਕ, ਗੋਬਿੰਦ ਗੋਬਿੰਦ ਆਵਾਜ਼ਾਂ ਮਾਰਦਾ ਮਗਰ ਮਗਰ ਦੌੜਦਾ ਆ। ਤੇ ਜਿਹੜੇ ਬਾਲਕ ਨੇ ਨਾਲ ਦੇ ਉਹ ਵੀ ਮਗਰ ਮਗਰ ਜਾਂਦੇ ਨੇ। ਇੱਦਾਂ ਰੌਲਾ ਪਾਉਂਦਾ ਜਾਂਦਾ। ਫਿਰ ਮਾਤਾ ਜੀ ਨੂੰ ਦੱਸਿਆ ਜਾ ਕੇ, ਮਾਤਾ ਜੀ ਮੈਂ ਰਾਮ ਜੀ ਦਾ ਭੋਗ ਲਵਾਉਣ ਵਾਸਤੇ ਲੱਡੂ ਰੱਖਦਾ ਤੇ ਗੋਬਿੰਦ ਜੀ, ਗੋਬਿੰਦ ਰਾਏ ਜੀ ਰੋਜ਼ ਇਹ ਲੱਡੂ ਚੱਕ ਲਿਆਉਂਦੇ ਨੇ। ਮਾਤਾ ਜੀ ਨੇ ਪਿਆਰ ਦੀ ਝਿੜਕ ਜਿਹੜੀ ਹੁੰਦੀ ਹੈ, ਬੁਲਾਇਆ ਕੋਲ ਸਾਹਿਬਜ਼ਾਦਾ ਜੀ ਨੂੰ, ਗੋਬਿੰਦ ਰਾਏ ਜੀ ਨੂੰ ਪੁੱਛਿਆ ਕਿ ਤੁਹਾਡੀ ਸ਼ਿਕਾਇਤ ਲਾਈ ਗਈ, ਤੁਸੀਂ ਰੋਜ਼ ਇਹਨਾਂ ਦੇ ਲੱਡੂ ਚੁੱਕ ਕੇ ਲੈ ਜਾਂਦੇ ਹੋ। ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿਣ ਲੱਗੇ, ਮਾਤਾ ਇਹ ਪੰਡਤ ਜੀ ਆਪੇ ਕਹਿੰਦੇ ਨੇ ਭੋਗ ਲਾਓ, ਤੇ ਜਦੋਂ ਅਸੀਂ ਹੁਣ ਭੋਗ ਲਾ ਦਿੰਦੇ ਹਾਂ ਰੋਜ਼ ਲੱਡੂਆਂ ਨੂੰ, ਤੇ ਫੇਰ ਕਹਿੰਦੇ ਨੇ ਕਿ ਚੋਰੀ ਕਰ ਲਈ ਹੈ ਲੱਡੂ। ਉਹ ਰਮਜ ਸਮਝ ਗਿਆ। ਮਾਤਾ ਜੀ ਤੇ ਅੰਤਰਜਾਮੀ ਜਾਣੀ ਜਾਣ ਸਨ ਸਭ ਕੁਝ। ਮਾਤਾ ਗੁਜਰੀ ਜੀ ਜਿਨ੍ਹਾਂ ਦੀ ਬੰਦਗੀ ਇੰਨੀ ਆ, ਜਿਹਦੀ ਕੁੱਖ ਤੋਂ ਸਤਿਗੁਰਾਂ ਨੇ ਪ੍ਰਕਾਸ਼ ਧਾਰਨ ਕੀਤਾ, ਉਹਨਾਂ ਦੀ ਤੇ ਭਜਨ ਬੰਦਗੀ ਹੈ, ਉਹ ਤੇ ਜਾਣੀ ਜਾਣ ਨੇ। ਪੰਡਿਤ ਸ਼ਿਵਦੱਤ ਵੀ ਰਮਜ ਜਿਹੜੀ ਪਾਈ ਗੁਰੂ ਸਾਹਿਬ ਨੇ ਕਿ ਆਪੇ ਕਹਿੰਦੇ ਨੇ ਭੋਗ ਲਾਓ, ਤੇ ਜਦੋਂ ਹੁਣ ਲੱਡੂ ਛਕਦੇ ਆ ਤੇ ਫਿਰ ਗੁੱਸਾ ਵੀ ਕਰਦੇ ਨੇ, ਨਾਰਾਜ਼ ਵੀ ਹੁੰਦੇ ਨੇ। ਉਹ ਰਮਜ ਤੇ ਸਮਝ ਗਿਆ, ਪਰ ਮਨ ਹੀ ਮਨ ਕਹਿੰਦਾ ਜੇਕਰ ਸੱਚਮੁੱਚ ਤੁਸੀਂ ਹੀ ਭਗਵਾਨ ਹੋ ਤੇ ਮੈਨੂੰ ਉਸੇ ਸਰੂਪ ਦੇ ਵਿੱਚ ਦੀਦਾਰ ਦਿਓ। ਸਾਧ ਸੰਗਤ ਜੀ, ਜਿਸ ਵੀ ਰੂਪ ਦੇ ਵਿੱਚ ਅਕਾਲ ਪੁਰਖ, ਕਿਉਂਕਿ ਪਰਮਾਤਮਾ ਦਾ ਕੋਈ ਰੂਪ ਰੰਗ ਰੇਖ ਨਹੀਂ ਹੈਗਾ। ਆਪਾਂ ਪੜ੍ਹਦੇ ਹਾਂ ਨਾ ਸੁਖਮਨੀ ਸਾਹਿਬ ਦੇ ਵਿੱਚ ਕਿ ਰੂਪ ਨਾ ਰੇਖ ਨਾ ਰੰਗ ਕਿਛ, ਤ੍ਰਿਹੋ ਗੁਣ ਤੇ ਪ੍ਰਭ ਭਿੰਨ। ਇਹਨਾਂ ਤਿੰਨਾਂ ਗੁਣਾਂ ਤੋਂ ਪਰਮਾਤਮਾ ਪਰੇ ਹੈ, ਨਾ ਉਹਦਾ ਕੋਈ ਰੂਪ ਨਾ ਰੇਖ ਨਾ ਰੰਗ ਆ। ਆਪਾਂ ਕਹਿ ਦਾਂਗੇ ਸਫੈਦ ਰੰਗ ਦਾ ਜਾਂ ਨੀਲੇ ਦਾ, ਕੋਈ ਰੰਗ ਨਹੀਂ ਉਹਦਾ, ਕੋਈ ਉਹਦਾ ਆਕਾਰ ਨਹੀਂ ਹੈਗਾ ਕਿ ਬੰਦੇ ਦੇ ਤਰ੍ਹਾਂ ਆ ਜਾਂ ਕਿਸ ਤਰ੍ਹਾਂ ਦਾ ਹੈਗਾ ਉਹ। ਜਿਵੇਂ ਦਾ ਕੋਈ ਭਾਵਨਾ ਬਣਾ ਕੇ ਉਹਨੂੰ ਸਿਮਰ ਲੈਂਦਾ ਆ, ਉਹ ਉਸੇ ਰੂਪ ਦੇ ਵਿੱਚ ਉਹਨੂੰ ਦੀਦਾਰ ਬਖਸ਼ਿਸ਼ ਕਰਦਾ। ਹੁਣ ਜਿਹੜੇ ਹਿੰਦੂ ਨੇ ਉਹ ਮਾਤਾ ਕਹਿ ਕੇ ਪਰਮਾਤਮਾ ਨੂੰ ਕਈ ਪੂਜਦੇ ਨੇ। ਸਾਧ ਸੰਗਤ ਜੀ, ਹਰ ਕੋਈ ਆਪਣੇ ਆਪਣੇ ਅਨੁਸਾਰ ਉਸ ਪਰਮਾਤਮਾ ਨੂੰ ਸਿਮਰਦਾ ਆ, ਜਿਹੜਾ ਇੱਕ ਆ ਪਰਮਾਤਮਾ। ਉਹਦੇ ਅਨੇਕਾਂ ਨਾਮ ਨੇ, ਅਨੇਕਾਂ ਰੂਪ ਵੀ ਨੇ। ਬਿਨਾਂ ਰੂਪ ਹੁੰਦਿਆਂ ਹੋਇਆਂ ਵੀ ਅਨੇਕਾਂ ਹੀ ਰੂਪ ਨੇ। ਆਪਾਂ ਪੜ੍ਹਦੇ ਹਾਂ ਕੀਰਤਨ ਸੋਹਿਲੇ ਦਾ ਪਾਠ ਵੀ ਕਰਦੇ, ਉੱਥੇ ਮਹਾਰਾਜ ਕਹਿੰਦੇ ਨੇ ਸਹਿਸ ਤਵ ਨੈਣ ਨ ਨੈਣ ਹੈ ਤੋਹੇ ਕੋ, ਸਹਿਸ ਮੂਰਤ ਨ ਨਾ ਇਕ ਤੋਹੀ।
ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਕੋਈ ਮੂਰਤ ਨਾ ਹੁੰਦਿਆਂ ਹੋਇਆਂ ਵੀ ਤੇਰੀਆਂ ਅਨੇਕਾਂ ਹੀ ਮੂਰਤਾਂ ਨੇ। ਕਿਉਂ? ਤੂੰ ਹੈ ਕਿਤੇ ਵੀ ਨਹੀਂ ਤੇ ਤੂੰ ਹਰ ਜਗ੍ਹਾ ਤੇ ਵੀ ਹੈ। ਆ ਸਾਰਿਆਂ ਦੇ ਵਿੱਚ ਜੇ ਵੇਖਣ ਵਾਲਾ ਕੋਈ ਹੋਵੇ ਤੇ ਸਾਰਿਆਂ ਵਿੱਚ ਤੂੰ ਹੀ ਹੈ। ਸੋ ਸਤਿਗੁਰੂ Guru Gobind Singh ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਜੋ ਰਮਜ ਪਾਈ, ਪੰਡਤ ਸ਼ਿਵਦੱਤ ਸਮਝ ਗਿਆ। ਭਜਨ ਕਰਦਿਆਂ ਹੁਣ ਅਰਦਾਸਾਂ ਵੀ ਕਰਦਾ ਹੈ, ਗੋਬਿੰਦ ਰਾਏ ਜੀ, ਬਾਲਾ ਮੇਰੇ ਬਾਲਾ ਪ੍ਰੀਤਮ ਜੀ, ਤੁਹਾਡੇ ਚੋਜ ਮੈਂ ਰੋਜ਼ ਵੇਖਦਾ ਵਾਂ, ਤੇ ਕਿਰਪਾ ਕਰੋ ਜੇਕਰ ਸੱਚਮੁੱਚ ਤੁਸੀਂ ਹੀ ਭਗਵਾਨ ਰੂਪ ਹੋ, ਮੈਨੂੰ ਕਿਰਪਾ ਕਰਕੇ ਦੀਦਾਰ ਦੇ ਦਿਓ ਉਸੇ ਸਰੂਪ ਦੇ ਵਿੱਚ। ਕਹਿੰਦੇ ਨੇ ਫਿਰ ਇੱਕ ਦਿਨ ਸਾਧ ਸੰਗਤ ਜੀ ਭਜਨ ਕਰਦਾ ਹੋਇਆ ਲੱਡੂ ਰੱਖੇ ਨੇ, ਜਿਵੇਂ ਹੀ ਭਜਨ ਕਰਕੇ ਫਿਰ ਆਪਣੇ ਨੇਤਰ ਖੋਲ੍ਹੇ ਤੇ ਬਾਲ ਗੋਬਿੰਦ ਰਾਏ ਦੇ ਰੂਪ ਦੇ ਵਿੱਚ ਇਹਨੂੰ ਰਾਮਚੰਦਰ ਦੇ ਦਰਸ਼ਨ ਹੋਏ ਤੇ ਸਮਝ ਗਿਆ। ਉਸ ਦਿਨ ਤੋਂ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਐਸਾ ਮੁਰੀਦ ਹੋਇਆ ਕਿ ਆਪ ਖੁਦ ਵੀ ਗੋਬਿੰਦ ਗੋਬਿੰਦ ਜਪਦਾ ਤੇ ਦੂਜਿਆਂ ਨੂੰ ਵੀ ਗੋਬਿੰਦ ਗੋਬਿੰਦ ਜਪਾਉਂਦਾ ਹੈ। ਪਹੁੰਚਿਆ ਹੋਇਆ ਸੀ। ਹੁਣ ਜਿੱਥੇ ਆਪ ਜੁੜਿਆ ਨਾ, ਦੂਜਿਆਂ ਨੂੰ ਵੀ ਇਹਨੇ ਆਪ ਸਾਧ ਸੰਗਤ ਸਤਿਗੁਰੂ ਮਹਾਰਾਜ ਦੇ ਚਰਨਾਂ ਨਾਲ ਜੋੜਿਆ। ਤੇ ਮੈਂ ਬੇਨਤੀ ਕਰਾਂ, ਗਿਆਨੀ ਗਿਆਨ ਸਿੰਘ ਜੀ ਲਿਖਦੇ ਨੇ ਤਵਾਰੀਖ ਗੁਰੂ ਖਾਲਸਾ ਵਿੱਚ ਕਿ ਜਦੋਂ ਗੁਰੂ ਸਾਹਿਬ ਦਾ ਪ੍ਰਕਾਸ਼ ਹੋ ਗਿਆ ਨਾ, ਮਹਾਰਾਜ ਇਸ ਦੁਨੀਆ ਤੇ ਆ ਗਏ ਨੇ, ਉੱਦਾਂ ਹੀ ਸਾਧ ਸੰਗਤ ਜੀ ਧਰਮ ਜਿਹੜਾ ਆ ਉਹ ਵਧਣਾ ਸ਼ੁਰੂ ਹੋ ਗਿਆ ਸੀ ਉਸੇ ਦਿਨ ਤੋਂ ਹੀ, ਕਿਉਂਕਿ ਸੰਗਤਾਂ ਦੂਰੋਂ ਦੂਰੋਂ ਆਉਣ ਲੱਗ ਪਈਆਂ ਸਨ। ਤੇ ਜਿਵੇਂ ਮਹਾਰਾਜ ਬੋਲਣ ਵਾਲੇ ਜਾਂ ਜਿੱਦਾਂ ਕਹਿ ਲਓ ਚੱਲਣ ਵਾਸਤੇ ਮਹਾਰਾਜ ਤਿਆਰ ਹੋ ਗਏ, ਤੇ ਗੁਰੂ ਸਾਹਿਬ ਦੇ ਕੌਤਕ ਇੱਦਾਂ ਦੇ ਸਨ ਕਿ ਆਪਣੇ ਆਪ ਹੀ ਸੰਗਤਾਂ ਮਹਾਰਾਜ ਦੇ ਨਾਲ ਜੁੜਦੀਆਂ ਜਾਂਦੀਆਂ। ਜਿਹੜੇ ਵੀ ਵਿਚਾਰੀ ਦੁਸ਼ਟ ਨੇ ਉਹ ਸਾਰੇ ਮਾੜੇ ਕਰਮਾਂ ਨੂੰ ਛੱਡ ਕੇ ਧਰਮ ਅਪਣਾ ਰਹੇ ਸਨ, ਧਾਰਮਿਕ ਹੋ ਰਹੇ ਸਨ ਸਾਰੇ। ਐਸੇ ਨੇ ਸਤਿਗੁਰੂ ਮਹਾਰਾਜ। ਤੇ ਕਈ ਵਿਦਵਾਨਾਂ ਨੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਪ੍ਰੇਮ ਵੀਰ ਵੀ ਲਿਖਿਆ। ਪ੍ਰੇਮ ਵੀਰ, ਜਿੱਥੇ ਆਪਾਂ ਕਹਿੰਦੇ ਆ ਨਾ ਯੁੱਧ ਵੀਰ, ਕਿ ਸਤਿਗੁਰੂ ਜੀ ਐਸੇ ਸੂਰਮੇ ਸਨ ਜਿਹੜੇ ਯੁੱਧ ਦੇ ਵਿੱਚ ਵੀਰ ਕਹਾਂਦੇ ਸਨ। ਧਰਮ ਵੀਰ, ਯੁੱਧ ਵੀਰ, ਪ੍ਰੇਮ ਵੀਰ, ਕਰਮ ਵੀਰ, ਕਈ ਨਾਮ ਨੇ। ਸਤਿਗੁਰਾਂ ਨੂੰ ਕਿਹੜੇ ਨਾਮ ਦੇ ਨਾਲ ਪੁਕਾਰਿਆ ਜਾਵੇ। ਹੁਣ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਇਹ ਪੰਡਤ ਸ਼ਿਵਦੱਤ ਅੱਗੇ ਕਿਵੇਂ ਇਹਦੇ ਵਿਚਾਰ ਜਿਹੜੀ ਸਤਿਗੁਰਾਂ ਦੇ ਨਾਲ ਜੁੜੀ ਹੋਈ ਹੈ, ਉਹ ਵੀ ਆਪਾਂ ਕੱਲ੍ਹ ਨੂੰ ਪਰਸੋਂ ਨੂੰ ਜਿਵੇਂ ਜਿਵੇਂ ਸਮਾਂ ਮਿਲੇਗਾ ਥੋੜ੍ਹੀਆਂ ਥੋੜ੍ਹੀਆਂ ਵਿਚਾਰਾਂ ਆਪਾਂ ਰੋਜ਼ ਹੀ ਕਰਾਂਗੇ ਕਿ ਸਤਿਗੁਰੂ ਮਹਾਰਾਜ ਦੇ ਕੌਤਕ ਜਿਹੜੇ ਨੇ ਕਿਹੋ ਜਿਹੇ ਸਨ। ਕਿਉਂਕਿ ਜ਼ਿਆਦਾਤਰ ਆਪਾਂ ਮਹਾਰਾਜ ਦੀਆਂ ਜੰਗਾਂ ਬਾਰੇ ਸੁਣਦੇ ਆ ਰਹੇ ਹਾਂ ਕਿ ਅਨੰਦਪੁਰ ਸਾਹਿਬ ਜੰਗ ਹੋਈ, ਚਮਕੌਰ ਦੀ ਗੜ੍ਹੀ ਵਿੱਚ ਜੰਗ ਹੋਈ, ਮਾਛੀਵਾੜੇ ਜੰਗ ਹੋਈ, ਇੱਦਾਂ ਜੰਗਾਂ ਦੇ ਬਾਰੇ ਸੁਣਦੇ ਹਾਂ। ਪਰ ਮੈਂ ਬੇਨਤੀ ਕੀਤੀ ਆ ਕਿ ਜੰਗ ਹੀ ਨਿਰਾ ਨਹੀਂ, ਮਹਾਰਾਜ ਨੇ ਬਿਆਨ ਕਰ ਦਿੱਤਾ ਕਿ ਦੁਸ਼ਟ ਦੋਖੀਆਂ ਨੂੰ ਪਕੜ ਪਛਾੜਨ। ਇਹ ਦੁਸ਼ਟਾਂ ਨੂੰ ਜਿਹੜੇ ਦੋਖੀ ਨੇ, ਧਰਮ ਦੇ ਦੋਖੀ ਨੇ, ਉਹਨਾਂ ਨੂੰ ਫੜ ਕੇ ਮਹਾਰਾਜ ਕਹਿੰਦੇ ਨੇ ਜੜ੍ਹੋਂ ਪੱਟਣ ਵਾਸਤੇ ਸਾਨੂੰ ਪਰਮਾਤਮਾ ਨੇ ਭੇਜਿਆ, ਅਕਾਲ ਪੁਰਖ ਨੇ। ਇਹ ਸਾਡੀ ਡਿਊਟੀ ਲੱਗੀ ਹੈ। ਜੇ 14 ਜੰਗਾਂ Guru Gobind Singh ਮਹਾਰਾਜ ਨੇ ਕੀਤੀਆਂ, ਲੜੀਆਂ, ਤੇ ਸਾਧ ਸੰਗਤ ਜੀ ਉਹ ਧਰਮ ਦੇ ਵਾਸਤੇ ਸਨ।
ਜ਼ਿਆਦਾਤਰ ਜੰਗਾਂ ਅੱਜ ਤੱਕ ਲੜਾਈਆਂ ਹੁੰਦੀਆਂ ਆਈਆਂ ਨੇ ਸੰਸਾਰ ਦੇ ਵਿੱਚ, ਤੇ ਉਹ ਤਿੰਨ ਵਜ੍ਹਾ ਕਰਕੇ ਹੁੰਦੀਆਂ ਰਹੀਆਂ ਨੇ, ਜ਼ਰ, ਜੋਰੂ ਤੇ ਜ਼ਮੀਨ, ਜਾਂ ਔਰਤ ਕਰਕੇ, ਜਾਂ ਜ਼ਮੀਨ ਕਰਕੇ, ਜਾਂ ਮਾਇਆ ਦੇ ਕਰਕੇ। ਇਹਨਾਂ ਦੇ ਕਰਕੇ ਸਾਧ ਸੰਗਤ ਜੰਗਾਂ ਹੁੰਦੀਆਂ ਆਈਆਂ। ਪਰ ਜੇ Guru Gobind Singh ਮਹਾਰਾਜ ਦੇ ਜੰਗਾਂ ਪੜ੍ਹੋਗੇ ਤਾਂ ਇਹਨਾਂ ਦੇ ਵਿੱਚੋਂ ਇੱਕ ਵੀ ਵਜ੍ਹਾ ਨਹੀਂ ਦਿਖਾਈ ਦਿੰਦੀ। ਇੱਦਾਂ ਦਾ ਕੋਈ ਵੀ ਵਿੱਚ ਵਜ੍ਹਾ ਨਹੀਂ ਹੈਗੀ। ਸਿਰਫ ਤੇ ਸਿਰਫ ਧਰਮ ਨੂੰ ਚਲਾਉਣ ਵਾਸਤੇ, ਉੱਚਿਆਂ ਚੱਕਣ ਵਾਸਤੇ ਤੇ ਦੁਸ਼ਟਾਂ ਨੂੰ ਸਜ਼ਾਵਾਂ ਦੇਣ ਵਾਸਤੇ ਜੰਗਾਂ ਹੋਈਆਂ ਨੇ। ਸੋ ਮਹਾਰਾਜ ਸੱਚੇ ਪਾਤਸ਼ਾਹ ਸਮਾਂ ਬਖਸ਼ਣ, ਜਿੰਨੀ ਕੁ ਸਤਿਗੁਰੂ ਸਮੱਤ ਬਖਸ਼ਣਗੇ, ਆਪਾਂ ਸਤਿਗੁਰਾਂ ਦੇ ਪਾਵਨ ਇਤਿਹਾਸ ਦੇ ਵਿਚਾਰ ਅੱਜ ਦਿਨ ਸਾਂਝ ਪਾਉਣ ਦਾ ਯਤਨ ਕਰਾਂਗੇ। ਸਤਿਗੁਰੂ ਜੀ ਕਿਰਪਾ ਕਰਨ, ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।